Study with Sunny sir channel ਤੇ ਤੁਹਾਡਾ ਸਵਾਗਤ ਹੈ। ਵੀਡੀਓ ਦੇਖਣ ਤੋਂ ਪਹਿਲਾਂ ਆਪ ਜੀ ਨੂੰ ਬੇਨਤੀ ਹੈ ਕਿ ਨਵੀਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਤੇ ਪ੍ਰੈਸ ਕਰੋ। ਵੀਡੀਓ ਨੂੰ ਲਾਈਕ ਕਰੋ ਤੇ ਹੋਰਾਂ ਨਾਲ ਸ਼ੇਅਰ ਕਰੋ ਜੀ। ਧੰਨਵਾਦ।
Hello students, welcome you all. ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਮਾਤ 10ਵੀਂ, ਵਿਸ਼ਾ ਗਣਿਤ, ਮਿਤੀ 20 ਜਨਵਰੀ 2025 ਨੂੰ ਜੋ ਪ੍ਰੀ ਬੋਰਡ ਹੋਇਆ ਸੀ ਗਣਿਤ ਦਾ, ਉਸ ਦਾ ਹੱਲ ਕਰਾਂਗੇ। ਭਾਗ ਊੜਾ ਹੈ ਸਾਡੇ ਕੋਲ। ਫਸਟ ਕੁਐਸਚਨ ਹੈ ਇਸ ਦਾ, ਜੇਕਰ ਦੋ ਸੰਖਿਆਵਾਂ ਦਾ ਮਸਵ ਇੱਕ ਹੋਵੇ ਤਾਂ ਸੰਖਿਆਵਾਂ ਨੂੰ ਕੀ ਕਿਹਾ ਜਾਂਦਾ ਹੈ? ਇਸ ਦਾ ਸਹੀ ਆਨਸਰ ਆਏਗਾ ਸਹਿ ਅਭਾਜ ਸੰਖਿਆਵਾਂ। ਕੁਐਸਚਨ ਨੰਬਰ 2 ਹੈ ਸਾਡੇ ਕੋਲ, ਦੋ ਸੰਖਿਆਵਾਂ ਦਾ ਲਸਬ ਅਤੇ ਮਸਬ ਕ੍ਰਮਵਾਰ 182 ਅਤੇ 13 ਹੈ। ਜੇ ਇਹਨਾਂ ਵਿੱਚੋਂ ਇੱਕ ਸੰਖਿਆ 26 ਹੋਵੇ ਤਾਂ ਦੂਜੀ ਸੰਖਿਆ ਪਤਾ ਕਰੋ। ਉਸ ਦਾ ਆਨਸਰ ਆਏਗਾ ਜੀ 91, 91। A option is the right answer ਹੈ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਕੁਐਸਚਨ ਨੰਬਰ 3, ਜੇਕਰ ਅਲਫਾ ਅਤੇ ਬੀਟਾ ਦੋ ਘਾਤੀ ਬਹੁਪਦ px ਬਰਾਬਰ ਹੈ ax square ਜਮਾ bx ਜਮਾ c ਦੀ ਸਿਫਰਾਂ ਹੋਣ ਤਾਂ ਅਲਫਾ ਬੀਟਾ ਦੀ ਕੀਮਤ ਕੀ ਹੋਵੇਗੀ? ਅਲਫਾ ਬੀਟਾ ਹੋਏਗਾ ਪ੍ਰੋਡਕਟ ਆਫ ਰੂਟ, ਉਹ ਆ ਜਾਏਗਾ c upon a। A option is the right answer ਹੈ। ਕੁਐਸਚਨ ਨੰਬਰ 4 ਹੈ ਸਾਡੇ ਕੋਲ, ਇੱਕ ਦੋ ਘਾਤੀ ਬਹੁਪਦ ਜਿਸ ਦੇ ਸਿਫਰਾਂ ਦਾ ਜੋੜਫਲ ਅਤੇ ਗੁਣਫਲ -3 ਅਤੇ 2 ਹੋਵੇ। ਇੱਥੇ ਸਿਫਰਾਂ ਦਾ ਜੋੜਫਲ ਦਿੱਤਾ ਹੋਇਆ ਹੈ -3 ਤੇ ਪ੍ਰੋਡਕਟ ਦਿੱਤੀ ਹੋਈ ਹੈ 2। ਸਾਡੇ ਕੋਲ ਫਾਰਮੂਲਾ ਹੁੰਦਾ ਹੈ ਕੁਆਡਰੇਟਿਕ ਇਕੁਏਸ਼ਨ ਬਣਾਉਣ ਦਾ, x square sx p ਬਰਾਬਰ 0। S ਹੁੰਦਾ ਇੱਥੇ ਸਮ ਆਫ ਰੂਟਸ ਤੇ p ਹੁੰਦਾ ਇੱਥੇ product of roots. Value put ਕਰਾਂਗੇ ਤੇ ਸਮੀਕਰਨ ਸਾਡੀ ਬਣ ਜਾਏਗੀ ਦੋ ਘਾਤੀ x square 3x 2 ਬਰਾਬਰ 0। ਤੋ ਜੋ ਇਸ ਦਾ B option ਹੈ, ਸਾਡਾ ਰਾਈਟ ਆਨਸਰ ਹੋਵੇਗਾ। ਕੁਐਸਚਨ ਨੰਬਰ 5 ਹੈ ਸਾਡੇ ਕੋਲ, k ਦਾ ਮੁੱਲ ਪਤਾ ਕਰੋ ਜਿਨ੍ਹਾਂ ਲਈ ਸਮੀਕਰਨਾਂ kx ਘਟਾਓ y ਬਰਾਬਰ 2 ਅਤੇ 6x ਘਟਾਓ 2y ਬਰਾਬਰ 3 ਇੱਕ ਵਿਲੱਖਣ ਹੱਲ ਹੈ। ਤਾਂ ਅਸੀਂ ਜਾਣਦੇ ਹਾਂ ਤੇ ਦਿੱਤੀ ਹੋਈ ਸਮੀਕਰਨ ਦਾ ਵਿਲੱਖਣ ਹੱਲ ਦੇ ਲਈ a1 over a2 ਬਰਾਬਰ ਨਹੀਂ ਹੈ b1 over b2 ਦੇ। ਇੱਥੇ ਅਸੀਂ ਵੈਲਿਊ ਪੁੱਟ ਕਰਾਂਗੇ ਇੱਥੇ a1 a2 ਤੇ b1 b2 ਦੀਆਂ, ਤਾਂ k ਦੀ ਵੈਲਿਊ ਸਾਡੇ ਕੋਲ ਸਾਹਮਣੇ ਆ ਰਹੀ ਹੈ ਬਰਾਬਰ ਨਹੀਂ 3। ਸਾਹਮਣੇ ਇਸ ਨੂੰ ਸੋਲੂਸ਼ਨ ਦਿੱਤਾ ਗਿਆ ਹੈ, ਜੋ B option ਹੈ ਇਸ ਦਾ ਰਾਈਟ ਆਨਸਰ ਹੋਵੇਗਾ। ਨੈਕਸਟ ਹੈ ਸਾਡੇ ਕੋਲ ਕੁਐਸਚਨ ਨੰਬਰ 6, ਦੋ ਘਾਤੀ ਸਮੀਕਰਨ ax square bx c ਬਰਾਬਰ ਹੈ 0।
A not equal to 0 ਦੇ ਮੂਲ ਵਾਸਤਵਿਕ ਅਤੇ ਭਿੰਨ ਭਿੰਨ ਹੁੰਦੇ ਹਨ ਜੇਕਰ, ਤੇ B option ਆਏਗਾ b square minus 4ac greater than 0 ਹੋਵੇ, 0 ਤੋਂ ਵੱਡਾ ਹੋਵੇ। B option is the right answer ਹੋਵੇਗਾ। ਸੱਤਵਾਂ ਕੁਐਸਚਨ ਹੈ ਸਾਡੇ ਕੋਲ, ਅੰਕਗਣਿਤਕ ਲੜੀ -5, -1, 3, 7 ਦਾ ਅਗਲਾ ਪਦ ਕੀ ਹੋਵੇਗਾ? ਉਹ ਆਏਗਾ ਜੀ, ਇੱਥੇ ਸਾਂਝਾ ਅੰਤਰ 4 ਦਾ ਚੱਲ ਰਿਹਾ ਹੈ ਤੇ ਜੋ ਅਗਲਾ ਪਦ ਹੈ ਉਹ ਆ ਜਾਏਗਾ 11। C option is the right answer ਹੋਵੇਗਾ। ਕੁਐਸਚਨ ਨੰਬਰ 8 ਹੈ ਸਾਡੇ ਕੋਲ, ਦੋਵੇਂ ਧੁਰਿਆਂ ਦੇ ਸਥਿਤ ਕਿਸ ਬਿੰਦੂ ਦੇ ਨਿਰਦੇਸ਼ਾਂਕ ਕੀ ਹੋਣਗੇ? ਉਹ ਹੋਣਗੇ ਜੀ 0 0। ਠੀਕ ਹੈ ਜੀ, ਓਰੀਜਨ ਤੇ ਆ ਜਾਣਗੇ, ਕੇਂਦਰ ਬਿੰਦੂ ਤੇ ਆ ਜਾਣਗੇ। B option is the right answer ਹੋਵੇਗਾ। ਨਾਈਨਥ ਕੁਐਸਚਨ ਹੈ, sin 2a ਬਰਾਬਰ ਹੈ 2 sin a ਉਦੋਂ ਸੱਚ ਹੁੰਦਾ ਹੈ ਜਦੋਂ a ਦਾ ਮੁੱਲ ਹੋਏਗਾ 0। B option is the right answer ਹੋਵੇਗਾ। ਨੈਕਸਟ ਹੈ, ਦਿੱਤੀ ਤ੍ਰਿਭੁਜ ਵਿੱਚ ABC ਵਿੱਚ cos A ਦਾ ਮੁੱਲ ਕੀ ਹੋਏਗਾ? ਇੱਥੇ ਲੰਬ ਦਿੱਤਾ ਹੋਇਆ ਹੈ, ਆਧਾਰ ਦਿੱਤਾ ਹੋਇਆ ਹੈ, ਅਸੀਂ ਕਰਣ ਕੱਢਾਂਗੇ ਬਾਈ ਯੂਜ਼ਿੰਗ ਪਾਇਥਾਗੋਰਸ ਥਿਊਰਮ, ਉਹ ਆ ਜਾਏਗਾ 5। ਤੋਂ ਸਾਡੇ ਕੋਲ cos A ਆ ਜਾਏਗਾ ਆਧਾਰ ਬਟਾ, ਸੌਰੀ, ਆਧਾਰ ਬਟਾ ਕਰਣ, ਉਹ ਆ ਜਾਏਗਾ 3 ਬਟਾ 5, ਜੋ B option ਹੈ ਇਸ ਦਾ ਰਾਈਟ ਆਨਸਰ ਹੋਵੇਗਾ। ਕੁਐਸਚਨ ਨੰਬਰ 11 ਹੈ ਸਾਡੇ ਕੋਲ, ਅਰਧ ਵਿਆਸ R ਵਾਲੇ ਅਰਧ ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ ਕੀ ਹੋਏਗਾ? ਉਹਦੇ ਲਈ ਫਾਰਮੂਲਾ ਹੁੰਦਾ ਹੈ 3 ਪਾਈ r square. A option is the right answer ਹੋਵੇਗਾ। ਕੁਐਸਚਨ ਨੰਬਰ 12, ਜੇਕਰ ਚੱਕਰ ਦੀਆਂ ਦੋ ਸਮਾਂਤਰ ਸਪਰਸ਼ ਰੇਖਾਵਾਂ ਵਿਚਕਾਰ ਦੂਰੀ 12 ਸੈਂਟੀਮੀਟਰ ਹੋਵੇ ਤੇ ਚੱਕਰ ਦਾ ਅਰਧ ਵਿਆਸ ਕੀ ਹੋਏਗਾ? ਉਹ ਹੋਏਗਾ ਡਾਇਆਮੀਟਰ ਦਾ ਅੱਧਾ ਹੋਏਗਾ, ਅਰਧ ਵਿਆਸ ਆਏਗਾ 12 ਬਟਾ 2, 6 centimetre. B option is the right answer ਹੈ। ਕੁਐਸਚਨ ਨੰਬਰ 13 ਹੈ ਸਾਡੇ ਕੋਲ, ਜੇਕਰ ਤਿਕੋਣ ABC ਸਮਰੂਪ ਹੈ ਤਿਕੋਣ DEF, angle A ਬਰਾਬਰ 47 ਡਿਗਰੀ, ਐਂਗਲ B 83 degree ਤੇ ਐਂਗਲ F ਕੀ ਹੋਏਗਾ? ਅਸੀਂ ਜਾਣਦੇ ਹਾਂ ਤਿਕੋਣ ਦੇ ਤਿੰਨਾਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? 180 ਡਿਗਰੀ। ਇੱਥੋਂ angle A plus angle B plus angle C ਆ ਜਾਏਗਾ, 180 ਡਿਗਰੀ ਦੇ ਬਰਾਬਰ ਆ ਜਾਏਗਾ। ਸਾਡੇ ਕੋਲ ਐਂਗਲ C ਆ ਜਾਏਗਾ 50 ਡਿਗਰੀ। ਜੇ ਐਂਗਲ C 50 ਹੈ ਤਾਂ ਇਸ ਦੇ ਜੋ ਤ੍ਰਿਭੁਜਾਂ ਕੀ ਨੇ? ਸਮਰੂਪ ਨੇ, ਤੇ ਐਂਗਲ F ਵੀ ਕਿੰਨਾ ਹੋਏਗਾ? 50 ਡਿਗਰੀ ਹੋਵੇਗਾ। ਨੈਕਸਟ ਹੈ, ਜੇਕਰ ਕਿਸੇ ਗੇਂਦਬਾਜ਼ ਦੁਆਰਾ 10 ਕ੍ਰਿਕਟ ਮੈਚਾਂ ਲਈ ਲਏ ਗਏ ਵਿਕਟਾਂ ਦੀ ਸੰਖਿਆ ਹੇਠ ਲਿਖੇ ਅਨੁਸਾਰ ਹੈ ਤੇ ਇਹਨਾਂ ਅੰਕੜਿਆਂ ਦਾ ਬਹੁਲਕ ਪਤਾ ਕਰੋ। ਇਸ ਦਾ ਆਨਸਰ ਆਏਗਾ ਜੀ 2। A option is the right answer ਹੋਵੇਗਾ। ਨੈਕਸਟ ਹੈ ਕੁਐਸਚਨ ਨੰਬਰ 15, ਚੰਗੀ ਤਰ੍ਹਾਂ ਫੈਂਟੀ ਗਈ 52 ਪੱਤਿਆਂ ਦੀ ਤਾਸ਼ ਵਿੱਚੋਂ ਇੱਕ ਬਾਦਸ਼ਾਹ ਆਉਣ ਦੀ ਸੰਭਾਵਨਾ ਕੀ ਹੋਏਗੀ? ਅਸੀਂ ਜਾਣਦੇ ਹਾਂ ਕਿ ਤਾਸ਼ ਦੇ ਕੁੱਲ 52 ਪੱਤੇ ਨੇ ਤੇ ਬਾਦਸ਼ਾਹ ਕਿੰਨੇ ਹੁੰਦੇ ਨੇ? 4। ਸੰਭਾਵਨਾ ਕੀ ਬਣੇਗੀ? 4 ਬਟਾ 52, 1 ਬਟਾ 13 ਇਸ ਦਾ ਰਾਈਟ ਆਨਸਰ ਹੈ। ਡੀ ਆਪਸ਼ਨ ਰਾਈਟ ਹੋਵੇਗੀ।
ਜੋ ਸਟੇਟਮੈਂਟ ਹੈ, ਸਾਰੇ ਵਰਗ ਸਰਵਾਂਗਸਮ ਹੁੰਦੇ ਹਨ, ਗਲਤ ਹੈ। ਸਾਰੇ ਵਰਗ ਕੀ ਹੁੰਦੇ ਨੇ? ਸਿਮਿਲਰ ਹੁੰਦੇ ਨੇ। ਇਸ ਖਾਲੀ ਥਾਂ ਨੂੰ ਆਪਾਂ ਸਹੀ ਕਰਨਾ ਹੈ। ਨੈਕਸਟ ਹੈ, ਬਿੰਦੂ 2 3 ਦੀ x ਧੁਰੇ ਤੋਂ ਦੂਰੀ 3 ਇਕਾਈਆਂ ਹੈ। ਇੱਥੇ ਇਸ ਦਾ ਆਏਗਾ 3 ਯੂਨਿਟਸ। ਨੈਕਸਟ ਹੈ ਫੋਰਥ ਫਿਲਿੰਗ ਬਲੈਂਕਸ ਹੈ ਸਾਡੇ ਕੋਲ। ਅਰਧਵਿਆਸੀ ਆਰ ਵਾਲੇ ਚੱਕਰ ਦੇ ਅਰਧਵਿਆਸੀ ਖੰਡ ਦਾ ਖੇਤਰਫਲ ਹੋਏਗਾ ਜਿਸ ਦਾ ਕੋਣ P degree ਹੈ। ਫਾਰਮੂਲਾ ਹੋਏਗਾ P degree ਬਟਾ 360 ਡਿਗਰੀ ਗੁਣਾ ਪਾਈ r square. Next question number 5 ਹੈ ਸਾਡੇ ਕੋਲ, ਜੇਕਰ ਗੋਲੇ ਦਾ ਅਰਧ ਵਿਆਸ 3 ਗੁਣਾ ਕਰ ਦਈਏ ਤਾਂ ਉਸ ਦਾ ਆਇਤਨ ਡੈਸ਼ ਗੁਣਾ ਹੋ ਜਾਵੇਗਾ। ਉਹ ਹੋ ਜਾਏਗਾ 27 ਗੁਣਾ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਨੈਕਸਟ ਹੈ ਖਾਲੀ ਥਾਂ। ਡੈਸ਼ ਕੇਂਦਰੀ ਪ੍ਰਵਿਰਤੀ ਦਾ ਇੱਕ ਅਜਿਹਾ ਮਾਪ ਹੈ ਜੋ ਕਿਸੇ ਅੰਕੜਿਆਂ ਦਾ ਸਭ ਤੋਂ ਵਿਚਕਾਰਲਾ ਮੁੱਲ ਹੁੰਦਾ ਹੈ। ਇਸ ਦਾ ਆਨਸਰ ਆਏਗਾ ਜੀ ਮੱਧਿਕਾ। ਸੱਤਵੀਂ ਖਾਲੀ ਥਾਂ ਹੈ ਸਾਡੇ ਕੋਲ, ਕਿਸੇ ਘਟਨਾ ਦੇ ਵਾਪਰਨ ਦੀ ਸੰਭਾਵਨਾ ਪਲੱਸ ਨਾ ਵਾਪਰਨ ਦੀ ਸੰਭਾਵਨਾ ਹਮੇਸ਼ਾ ਇੱਕ ਹੁੰਦੀਆਂ ਹਨ। ਨੈਕਸਟ ਹੈ, ਅਭਾਜ ਗੁਣਨਖੰਡ ਵਿਧੀ ਦੁਆਰਾ 96 ਅਤੇ 404 ਦਾ ਮਸਬ ਅਤੇ ਲਸਬ ਪਤਾ ਕਰੋ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। 96 404 ਦੇ ਗੁਣਨਖੰਡ ਬਣਾਏ ਗਏ ਨੇ ਤੇ ਮਸਬ ਆ ਰਿਹਾ ਇਸ ਦਾ 4 ਤੇ ਲਸਬ ਆ ਰਿਹਾ ਇਸ ਦਾ 9696। ਨੈਕਸਟ ਹੈ ਸਾਡੇ ਕੋਲ, ਦੋ ਘਾਤੀ ਬਹੁਪਦ 4u² 8 ਦੇ ਸਿਫਰ ਪਤਾ ਕਰੋ। ਐਕਚੁਅਲੀ ਸਟੇਟਮੈਂਟ ਵਿੱਚ ਥੋੜੀ ਗਲਤੀ ਲੱਗਦੀ ਹੈ। 4u² 8u ਬਰਾਬਰ 0 ਹੋਵੇ ਤੇ ਇਸ ਸਮੀਕਰਨ ਦੇ ਮੂਲ ਹੋਣਗੇ। ਸਾਹਮਣੇ ਇਹਦਾ ਹੱਲ ਕੀਤਾ ਗਿਆ ਹੈ, u ਬਰਾਬਰ 0 ਤੇ -2। ਬਟ ਜੇ ਇਸ ਕੁਐਸਚਨ ਦੇ ਸਟੇਟਮੈਂਟ ਦੇ ਅਕੋਰਡਿੰਗ ਕੁਐਸਚਨ ਕਰੀਏ, 4u² 8 ਬਰਾਬਰ 0 ਰੱਖਾਂਗੇ ਤਾਂ 4u² ਆ ਜਾਏਗਾ -8 ਦੇ ਤੇ u² ਦੀ ਵੈਲਿਊ ਆ ਜਾਏਗੀ -2 ਤੇ u ਦੀ ਵੈਲਿਊ ਆਏਗੀ -2 ਦੇ ਉੱਪਰ ਅੰਡਰ ਰੂਟ ਆ ਜਾਏਗਾ। ਇੱਥੇ ਜੋ ਰੂਟਸ ਨੇ ਉਹ ਇਮੇਜਿਨਰੀ ਆਣਗੇ। ਕੁਐਸਚਨ ਨੰਬਰ 6 ਹੈ ਸਾਡੇ ਕੋਲ, ਇੱਕ ਛਤਰੀ ਵਿੱਚ 8 ਭਾਗ ਹਨ ਜੋ ਬਰਾਬਰ ਦੂਰੀ ਤੇ ਲੱਗੀਆਂ ਹੋਈਆਂ ਹਨ। ਛਤਰੀ ਨੂੰ 45 ਸੈਂਟੀਮੀਟਰ ਅਰਧ ਵਿਆਸ ਵਾਲੇ ਇੱਕ ਸਪਾਟ ਚੱਕਰ ਮੰਨਦੇ ਹੋਏ ਇਸ ਦੀਆਂ ਦੋ ਲਗਾਤਾਰ ਭਾਗ ਦੇ ਵਿਚਕਾਰ ਦਾ ਖੇਤਰਫਲ ਪਤਾ ਕਰੋ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਇੱਥੇ ਅਰਧ ਵਿਆਸੀ ਖੰਡ ਵਾਲਾ ਆਪਾਂ ਖੇਤਰਫਲ ਕੱਢਣ ਦਾ ਫਾਰਮੂਲਾ ਲਗਾਇਆ ਹੈ, theta upon 360 into pi r square. Solve ਕਰਾਂਗੇ, ਆਨਸਰ ਆ ਜਾਏਗਾ 795.53 ਸੈਂਟੀਮੀਟਰ ਸਕੁਅਰ।
ਨੈਕਸਟ ਕੁਐਸਚਨ ਪ੍ਰੋਬੇਬਿਲਿਟੀ ਦਾ ਹੈ। 52 ਪੱਤਿਆਂ ਦੀ ਤਾਸ਼ ਵਿੱਚੋਂ ਇੱਕ ਪੱਤਾ ਅਚਾਨਕ ਕੱਢਿਆ ਜਾਂਦਾ ਹੈ। ਸੰਭਾਵਨਾ ਪਤਾ ਕਰੋ ਕਿ ਕੱਢਿਆ ਪੱਤਾ ਚਿੱਤਰ ਪੱਤਾ ਹੈ, ਦੂਜਾ ਲਾਲ ਰੰਗ ਦਾ ਚਿੱਤਰ ਪੱਤਾ ਹੈ। ਕੁੱਲ ਪੱਤੇ ਨੇ 52, ਚਿੱਤਰ ਪੱਤੇ ਕਿੰਨੇ ਹੁੰਦੇ ਨੇ? 12, 4 ਕਿੰਗ, 4 ਕੁਈਨ ਤੇ 4 ਜੈਕਸ ਤੇ। ਚਿੱਤਰ ਪੱਤੇ ਸੰਭਾਵਨਾ ਕਿੰਨੀ ਹੋਏਗੀ? 12/52, ਉਹ ਆ ਜਾਏਗੀ 3/13। ਤੇ ਸੰਭਾਵਨਾ ਪਤਾ ਕਰਨੀ ਅਸੀਂ ਲਾਲ ਚਿੱਤਰ ਪੱਤਾ ਦੀ, ਉਹ ਆ ਜਾਏਗੀ, ਲਾਲ ਰੰਗ ਵਾਲੇ ਜੋ ਚਿੱਤਰ ਪੱਤੇ ਹੁੰਦੇ ਨੇ ਉਹ 6 ਹੁੰਦੇ ਨੇ, 6/52, ਤੇ ਆਨਸਰ ਆਏਗਾ ਸਾਡਾ 3/26। ਨੈਕਸਟ ਕੁਐਸਚਨ ਹੈ ਸਾਡੇ ਕੋਲ, 4 ਅੰਕਾਂ ਵਾਲਾ ਕੁਐਸਚਨ ਹੈ। ਦੋ ਲਗਾਤਾਰ ਧਨ ਸੰਪੂਰਨ ਸੰਖਿਆਵਾਂ ਪਤਾ ਕਰੋ ਜਿਨ੍ਹਾਂ ਦਾ ਵਰਗਾਂ ਦਾ ਜੋੜ 365 ਹੋਵੇ। ਇੱਥੇ ਅਸੀਂ ਧਨ ਸੰਪੂਰਨ ਸੰਖਿਆ ਮੰਨਾਂਗੇ ਲਗਾਤਾਰ, ਇੱਕ x ਮੰਨਾਂਗੇ, ਦੂਜੀ ਮੰਨਾਂਗੇ x 1। ਪ੍ਰਸ਼ਨ ਅਨੁਸਾਰ ਦਿੱਤਾ ਹੈ ਇਹਨਾਂ ਦਾ ਵਰਗਾਂ ਦਾ ਜੋੜ 365, x square plus x plus 1 ਦਾ ਹੋਲ ਸਕੁਅਰ ਬਰਾਬਰ ਹੋ ਗਿਆ 365 ਦੇ। ਫਿਰ ਇਸ ਦਾ ਹੱਲ ਕਰਾਂਗੇ। ਹੱਲ ਕਰਕੇ ਲਾਸਟ ਵਿੱਚ ਜੋ ਆਨਸਰ ਆਣਗੇ, ਇੱਕ ਰੂਟ ਆ ਜਾਏਗਾ x ਬਰਾਬਰ -14, ਇੱਕ ਆ ਜਾਏਗਾ x ਬਰਾਬਰ 13। X ਬਰਾਬਰ ਮਾਈਨਸ ਜੋ 14 ਉਸ ਨੂੰ ਰਿਜੈਕਟ ਕਰ ਦੇਵਾਂਗੇ ਕਿਉਂਕਿ ਪੋਜ਼ਿਟਿਵ ਇੰਟੀਜਰ ਦੀ ਗੱਲ ਕੀਤੀ ਗਈ ਹੈ, ਸੰਖਿਆਵਾਂ ਨੇ ਕੀ ਧਨਾਤਮਕ ਨੇ, ਤੇ ਇੱਕ ਆਨਸਰ ਆ ਜਾਏਗਾ 13, ਦੂਜਾ ਆਏਗਾ 13 ਪਲੱਸ 1 14। ਕੁਐਸਚਨ ਨੰਬਰ 9, ਉਸ AP ਦਾ 31ਵਾਂ ਪਦ ਪਤਾ ਕਰੋ ਜਿਸ ਦਾ 11ਵਾਂ ਪਦ 38 ਹੈ ਤੇ 16ਵਾਂ ਪਦ 73 ਹੈ। ਜੋ 11ਵਾਂ ਪਦ ਹੈ ਉਸ ਨੂੰ ਅਸੀਂ ਲਿਖ ਸਕਦੇ ਹਾਂ a ਜਮਾ 10d ਬਰਾਬਰ 38, ਤੇ ਜੋ 16ਵਾਂ ਪਦ ਹੈ ਇਸ ਨੂੰ ਲਿਖ ਸਕਦੇ ਹਾਂ a ਜਮਾ 15d ਬਰਾਬਰ 73। ਫਿਰ ਇੱਥੇ ਸਮੀਕਰਨ ਨੂੰ ਹੱਲ ਕੀਤਾ ਗਿਆ ਹੈ। ਇੱਥੋਂ a the value ਕੱਢੀ ਹੈ, ਫਿਰ d ਦੀ ਵੈਲਿਊ ਆਈ ਹੈ, ਉਹ ਅਸੀਂ d 31 ਆਪਾਂ ਪਤਾ ਕਰਨੀ ਹੈ, ਉਹ ਆ ਜਾਏਗਾ a ਜਮਾ 30d। Solve ਕਰਕੇ ਇਸ ਦਾ ਆਨਸਰ ਆ ਜਾਏਗਾ 178, 178। ਨੈਕਸਟ ਕੁਐਸਚਨ ਵੀ AP ਦਾ ਹੀ ਹੈ। ਅਜਿਹੀਆਂ ਪਹਿਲੀਆਂ 40 ਧਨ ਸੰਪੂਰਨ ਸੰਖਿਆਵਾਂ ਦਾ ਜੋੜਫਲ ਪਤਾ ਕਰੋ ਜੋ 6 ਨਾਲ ਭਾਜਯੋਗ ਹੋਣ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਇੱਥੇ A 6 ਹੈ, D 6 ਹੈ, N ਕਿੰਨਾ ਹੈ? 40 ਸੰਖਿਆਵਾਂ ਨੇ, ਤੇ L ਕੀ ਲਾਸਟ ਟਰਮ ਕਿੰਨੀ ਹੋਏਗੀ? 240। ਸੋਲਵ ਕਰਾਂਗੇ, ਫਾਰਮੂਲੇ ਵੈਲਿਊ ਭਰੀਆਂ ਨੇ, ਤਾਂ ਪਹਿਲੀਆਂ 40 ਸੰਖਿਆਵਾਂ ਦਾ ਜੋੜ ਕਿੰਨਾ ਆ ਜਾਏਗਾ? 4920। ਨੈਕਸਟ ਜੋ ਕੁਐਸਚਨ ਹੈ ਉਹ ਐਪਲੀਕੇਸ਼ਨ ਟ੍ਰਿਗਨੋਮੈਟਰੀ ਚੈਪਟਰ ਵਿੱਚੋਂ ਹੈ। ਸਮੁੰਦਰ ਤਲ ਤੋਂ 75 ਮੀਟਰ ਉੱਚੇ ਲਾਈਟ ਹਾਊਸ ਦੇ ਸਿਖਰ ਤੋਂ ਦੇਖਣ ਨਾਲ ਦੋ ਸਮੁੰਦਰੀ ਜਹਾਜ਼ਾਂ ਦੇ ਨਿਰਮਾਣ ਕੋਣ 30 ਡਿਗਰੀ ਅਤੇ 45 ਡਿਗਰੀ ਹਨ। ਜੇਕਰ ਲਾਈਟ ਹਾਊਸ ਦੇ ਇੱਕ ਹੀ ਪਾਸੇ ਤੋਂ ਇੱਕ ਜਹਾਜ਼ ਦੂਸਰੇ ਜਹਾਜ਼ ਦੇ ਬਿਲਕੁਲ ਪਿੱਛੇ ਹੋਵੇ ਤਾਂ ਦੋਵੇਂ ਜਹਾਜ਼ਾਂ ਦੇ ਵਿਚਕਾਰਲੀ ਦੂਰੀ ਪਤਾ ਕਰੋ। ਇੱਥੋਂ ਉੱਪਰ ਦਿੱਤੇ ਨੇ ਨਿਰਮਾਣ ਕੋਣ 30 ਡਿਗਰੀ ਤੇ 45 ਡਿਗਰੀ, ਤੇ ਟ੍ਰਾਇੰਗਲ ਦੇ ਵਿੱਚ ਬਣ ਜਾਣਗੇ ਅੰਦਰ ਇਹ ਕੋਣ 45 ਡਿਗਰੀ 30 ਡਿਗਰੀ। ਇੱਥੇ ਅਲਟਰਨੇਟ ਐਂਗਲ ਵਾਲਾ ਕਨਸੈਪਟ ਆਪਾਂ ਯੂਜ਼ ਕਰਾਂਗੇ ਤੇ ਅਸੀਂ ਪਤਾ ਕਰਨਾ ਹੈ ਜੋ ਸ਼ਿਪ ਦੇ ਦੋਨਾਂ ਸ਼ਿਪ ਦੇ ਵਿਚਕਾਰਲੀ ਦੂਰੀ ਪਤਾ ਕਰਨੀ ਹੈ, ਭਾਵ CD ਪਤਾ ਕਰਨਾ ਹੈ। CD ਕੀ ਆ ਜਾਏਗਾ? BD minus BC। ਫਿਰ ਟ੍ਰਾਇੰਗਲ ਦੇ ਵਿੱਚੋਂ ਅਸੀਂ ਵੈਲਿਊ ਪਤਾ ਕਰਾਂਗੇ BC ਦੀ ਤੇ BD ਦੀ, ਤੇ ਲਾਸਟ ਵਿੱਚ CD ਦੀ ਵੈਲਿਊ ਆ ਜਾਏਗੀ 75, ਬ੍ਰੈਕਟ ਵਿੱਚ ਆ ਜਾਏਗਾ ਅੰਡਰ 3 1 ਮੀਟਰ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਜੋ ਨੈਕਸਟ ਕੁਐਸਚਨ ਹੈ, ਉਹ ਵੀ ਸੇਮ ਚੈਪਟਰ ਦਾ ਹੀ ਹੈ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਤੋ ਜੋ ਧਾਗੇ ਦੀ ਲੰਬਾਈ ਹੈ, AC ਹੈ, ਉਹ ਸਾਡੀ ਆ ਜਾਏਗੀ 40 ਅੰਡਰ 3 ਮੀਟਰ। ਨੈਕਸਟ ਕੁਐਸਚਨ ਹੈ, ਰਸ਼ੀਦ ਨੂੰ ਜਨਮਦਿਨ ਤੇ ਤੋਹਫੇ ਦੇ ਰੂਪ ਵਿੱਚ ਇੱਕ ਲਾਟੂ ਮਿਲਿਆ ਸੀ, ਜਿਸ ਤੇ ਰੰਗ ਨਹੀਂ ਕੀਤਾ ਗਿਆ ਸੀ। ਉਹ ਇਸੇ ਤੇ ਆਪਣੇ ਮੋਮ ਦੇ ਰੰਗਾਂ ਨਾਲ ਇੱਕ ਰੰਗ ਕਰਨਾ ਚਾਹੁੰਦਾ ਹੈ। ਇਹ ਲਾਟੂ ਇੱਕ ਸ਼ੰਕੂ ਦੇ ਆਕਾਰ ਦਾ ਹੈ, ਜਿਸ ਦੇ ਉੱਪਰ ਇੱਕ ਅਰਧ ਗੋਲਾ ਬਣਿਆ ਹੋਇਆ ਹੈ। ਲਾਟੂ ਦੀ ਪੂਰੀ ਉਚਾਈ 5 ਸੈਂਟੀਮੀਟਰ ਹੈ ਤੇ ਇਸ ਦਾ ਅਰਧ ਵਿਆਸ 3.5 ਸੈਂਟੀਮੀਟਰ ਹੈ। ਉਸ ਦੇ ਦੁਆਰਾ ਰੰਗ ਕੀਤੇ ਜਾਣ ਵਾਲਾ ਖੇਤਰਫਲ ਪਤਾ ਕਰੋ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਅਰਧ ਗੋਲੇ ਦਾ ਵਿਆਸ ਆ ਜਾਏਗਾ 7/4। ਸ਼ੰਕੂਕਾਰ ਦਾ ਅਰਧ ਵਿਆਸ ਕਿੰਨਾ ਆ ਜਾਏਗਾ? ਉਹ 7/4 ਆ ਜਾਏਗਾ। ਸ਼ੰਕੂ ਦੀ ਉਚਾਈ ਪਤਾ ਕਰਾਂਗੇ ਤੇ ਫਿਰ ਸ਼ੰਕੂ ਦੀ ਤਿਰਛੀ ਉਚਾਈ ਪਤਾ ਕਰਾਂਗੇ। ਉਸ ਦੇ ਲਈ ਫਾਰਮੂਲਾ ਹੋਏਗਾ r square plus h square whole under root। R ਹੋਏਗਾ ਅਰਧ ਵਿਆਸ ਇੱਥੇ, h ਹੋਏਗੀ ਉਚਾਈ। ਤੇ ਅਸੀਂ ਸ਼ੰਕੂ ਦੀ ਤਿਰਛੀ ਉਚਾਈ ਪਤਾ ਕੀਤੀ ਹੈ, ਉਹ ਆਈ ਹੈ ਲਗਭਗ 3.7 ਸੈਂਟੀਮੀਟਰ। ਤੇ ਕੁੱਲ ਸਤ੍ਹਾ ਦਾ ਖੇਤਰਫਲ ਕੀ ਆ ਜਾਏਗਾ? ਪਹਿਲੇ ਜੋ ਅਰਧ ਗੋਲਾਕਾਰ ਭਾਗ ਹੈ, ਉਸ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਆਏਗਾ 2 ਪਾਈ r square plus ਸ਼ੰਕੂ ਦੀ ਪਾਸਵੀਂ ਸਤ੍ਹਾ ਦਾ ਖੇਤਰਫਲ ਆਏਗਾ ਪਾਈ r l। ਫਾਰਮੂਲੇ ਵਿੱਚ ਵੈਲਿਊ ਪੁੱਟ ਕਰਾਂਗੇ, ਸਾਡਾ ਆਨਸਰ ਆ ਜਾਏਗਾ 39.6 ਸੈਂਟੀਮੀਟਰ ਸਕੁਅਰ। ਇਹ ਇਸ ਦਾ ਹੱਲ ਹੋਵੇਗਾ। ਨੈਕਸਟ ਕੁਐਸਚਨ ਵੀ ਇਸੇ ਚੈਪਟਰ ਦਾ ਹੈ। ਇੱਕ ਜੂਸ ਵੇਚਣ ਵਾਲਾ ਆਪਣੇ ਗ੍ਰਾਹਕਾਂ ਨੂੰ ਚਿੱਤਰ ਵਿੱਚ ਦਿਖਾਏ ਗਿਲਾਸਾਂ ਨਾਲ ਜੂਸ ਦਿੰਦਾ ਸੀ। ਵੇਲਣਾਕਾਰ ਗਲਾਸ ਦਾ ਅੰਦਰੂਨੀ ਵਿਆਸ 5 ਸੈਂਟੀਮੀਟਰ ਸੀ, ਪਰੰਤੂ ਗਲਾਸ ਦੇ ਹੇਠਲੇ ਆਧਾਰ ਵਿੱਚ ਇੱਕ ਉੱਭਰਿਆ ਹੋਇਆ ਅਰਧ ਗੋਲਾ ਸੀ, ਜਿਸ ਨਾਲ ਗਲਾਸ ਦੀ ਧਾਰਨ ਸਮਰੱਥਾ ਘੱਟ ਹੋ ਜਾਂਦੀ ਹੈ। ਜੇਕਰ ਇੱਕ ਗਲਾਸ ਦੀ ਉਚਾਈ 13 ਸੈਂਟੀਮੀਟਰ ਸੀ, ਤਾਂ ਗਲਾਸ ਦੀ ਆਭਾਸੀ ਧਾਰਨ ਸਮਰੱਥਾ ਅਤੇ ਉਸ ਦਾ ਅਸਲ ਧਾਰਨ ਸਮਰੱਥਾ ਪਤਾ ਕਰੋ। ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਅਸਲ ਧਾਰਨ ਸਮਰੱਥਾ ਬਰਾਬਰ ਹੋਏਗੀ ਬੇਲਣ ਦਾ ਆਇਤਨ ਮਾਈਨਸ ਅਰਧ ਗੋਲੇ ਦਾ ਆਇਤਨ। ਅਸੀਂ ਬੇਲਣ ਦਾ ਆਇਤਨ ਪਤਾ ਕਰਾਂਗੇ ਤੇ ਅਰਧ ਗੋਲੇ ਦਾ ਆਇਤਨ ਪਤਾ ਕਰਾਂਗੇ, ਫਿਰ ਦੋਨਾਂ ਨੂੰ ਘਟਾ ਲਵਾਂਗੇ। ਤੇ ਸਾਡਾ ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ, ਉਹ ਆਇਆ ਹੈ 163.55 ਸੈਂਟੀਮੀਟਰ ਕਿਊਬ। ਕੁਐਸਚਨ ਨੰਬਰ 12 ਹੈ, ਟ੍ਰਿਗਨੋਮੈਟਰੀ ਟੌਪਿਕ ਹੈ ਸਾਡਾ। ਜੇਕਰ sin a ਬਰਾਬਰ 3/4 ਹੋਵੇ ਤਾਂ tan a ਦਾ ਮੁੱਲ ਪਤਾ ਕਰੋ।
Sin A ਹੁੰਦਾ ਹੈ, sin ਦੀ ਵੈਲਿਊ ਹੁੰਦੀ ਲੰਬ ਬਟਾ ਕਰਨ। ਲੰਬ ਆ ਜਾਏਗਾ 3 ਤੇ ਕਰਨ ਆ ਜਾਏਗਾ 4। ਪਾਈਥਾਗੋਰਸ ਨੂੰ ਅਪਲਾਈ ਕਰਾਂਗੇ, ਇੱਥੋਂ ਅਸੀਂ ਆਧਾਰ ਕੱਢ ਲਵਾਂਗੇ, ਆਧਾਰ ਆ ਜਾਏਗਾ ਸਾਡਾ ਵਰਗਮੂਲ 7। ਤਾਂ ਅਸੀਂ tan A ਪਤਾ ਕਰਨਾ ਹੈ। Tan A ਹੁੰਦਾ ਲੰਬ ਬਟਾ ਆਧਾਰ। ਲੰਬ ਕਿੰਨਾ ਸਾਡੇ ਕੋਲ? 3 ਤੇ ਆਧਾਰ ਕਿੰਨਾ ਹੈ? ਵਰਗਮੂਲ 7 ਅਸੀਂ ਫਾਈਂਡ ਕੀਤਾ ਹੈ। ਤਾਂ tan A the value ਆ ਜਾਏਗੀ 3 ਬਟਾ ਵਰਗਮੂਲ 7। ਨੈਕਸਟ ਕੁਐਸਚਨ ਹੈ, ਨਿਰਧਾਰਿਤ ਕਰੋ ਕੋਈ ਬਿੰਦੂ 1 5 2 3 ਤੇ -2 -11 ਸਮਰੇਖੀ ਹਨ, ਕੋਲੀਨੀਅਰ ਪੁਆਇੰਟ ਹਨ। ਅਸੀਂ ਡਿਸਟੈਂਸ ਫਾਰਮੂਲੇ ਨਾਲ ਇਹਨਾਂ ਤਿੰਨਾਂ ਬਿੰਦੂਆਂ ਦੇ ਵਿਚਕਾਰਲੀ ਦੂਰੀ ਪਤਾ ਕਰਾਂਗੇ। ਇੱਥੇ ਜੋ ਵਿਚਕਾਰਲੀ ਦੂਰੀ ਪਤਾ ਕੀਤੀ ਹੈ, ਸਾਹਮਣੇ ਹੱਲ ਕੀਤਾ ਗਿਆ ਹੈ। ਕੋਈ ਦੋ ਬਿੰਦੂਆਂ ਵਿਚਕਾਰਲੀ ਦੂਰੀ ਦਾ ਜੋੜ ਭਾਵ AP AB AC not equal to BC ਆ ਰਿਹਾ ਹੈ, ਜਾਂ ਕਹਿ ਸਕਦੇ ਹਾਂ BC AC not equal to AB ਹੈ, AB BC not equal to AC ਹੈ। ਤਾਂ ਅਸੀਂ ਕਹਿ ਸਕਦੇ ਹਾਂ ਜੋ ਬਿੰਦੂ ਨੇ ਉਹ ਕੋਲੀਨੀਅਰ ਨਹੀਂ ਹਨ, ਨੋਨ ਕੋਲੀਨੀਅਰ ਪੁਆਇੰਟ ਨੇ, ਬਿੰਦੂ ਸਮਰੇਖੀ ਨਹੀਂ ਹਨ। ਭਾਗ ਸੱਸਾ 6 ਅੰਕਾਂ ਵਾਲੇ ਕੁਐਸਚਨ ਨੇ। ਪਹਿਲਾ ਕੁਐਸਚਨ ਦੇਖਦੇ ਹਾਂ। ਜੇਕਰ ਅਸੀਂ ਕਿਸੇ ਭਿੰਨ ਦੇ ਅੰਸ਼ ਵਿੱਚ ਇੱਕ ਜੋੜ ਦਈਏ ਤੇ ਹਰ ਵਿੱਚ ਇੱਕ ਘਟਾ ਦਈਏ ਤਾਂ ਭਿੰਨ ਇੱਕ ਬਦਲ ਜਾਂਦੀ ਹੈ। ਜੇਕਰ ਇੱਕ ਵਿੱਚ ਬਦਲ ਜਾਂਦੀ ਹੈ, ਜੇਕਰ ਸਿਰਫ ਹਰ ਵਿੱਚ ਇੱਕ ਜੋੜ ਦਈਏ ਤਾਂ 1/2 ਬਣ ਜਾਂਦੀ ਹੈ। ਭਿੰਨ ਪਤਾ ਕਰੋ। ਅਸੀਂ ਭਿੰਨ ਦਾ ਅੰਸ਼ ਮੰਨਾਂਗੇ x ਤੇ ਹਰ ਮੰਨਾਂਗੇ y। ਪ੍ਰਸ਼ਨ ਦੀ ਪਹਿਲੀ ਸ਼ਰਤ ਅਨੁਸਾਰ ਅਸੀਂ ਅਪਲਾਈ ਕਰਾਂਗੇ। ਜਦੋਂ ਦੋਨਾਂ ਦੇ ਅੰਸ਼ ਔਰ ਹਰ ਦੇ ਵਿੱਚ ਇੱਕ ਇੱਕ ਜੋੜ ਦੇਵਾਂਗੇ, ਅੰਸ਼ ਵਿੱਚ ਇੱਕ ਜੋੜ ਦੇਵਾਂਗੇ, ਹਰ ਵਿੱਚ ਇੱਕ ਘਟਾ ਦੇਵਾਂਗੇ ਤਾਂ ਭਿੰਨ ਬਣ ਜਾਂਦੀ ਹੈ 1। ਇੱਥੋਂ ਸਮੀਕਰਨ ਸੋਲਵ ਕਰਕੇ ਬਣਦੀ ਹੈ ਸਾਡੇ ਕੋਲ x ਘਟਾਓ y ਬਰਾਬਰ -2। ਜੋ ਦੂਜੀ ਸ਼ਰਤ ਹੈ, ਉੱਥੇ ਸਿਰਫ ਅਸੀਂ ਹਰ ਦੇ ਵਿੱਚ ਇੱਕ ਜੋੜਾਂਗੇ ਤਾਂ ਭਿੰਨ ਬਣ ਜਾਂਦੀ 1/2। ਇਸ ਨੂੰ ਸੋਲਵ ਕਰਾਂਗੇ ਤਾਂ ਇਕੁਏਸ਼ਨ ਬਣਦੀ ਪਈ ਹੈ ਸਾਡੇ ਕੋਲ 2x ਘਟਾਓ y ਬਰਾਬਰ 1। ਫਿਰ ਸਮੀਕਰਨ 1 ਅਤੇ 2 ਨੂੰ ਹੱਲ ਕਰਾਂਗੇ। 2 ਘਟਾਓ 1 ਕੀਤਾ ਹੈ, ਇੱਥੋਂ x ਦੀ ਵੈਲਿਊ ਆਈ ਹੈ, x ਦੀ ਵੈਲਿਊ ਸਮੀਕਰਨ 1 ਵਿੱਚ ਭਰਾਂਗੇ ਤੇ y ਦੀ ਵੈਲਿਊ ਆਈ ਹੈ ਸਾਡੇ ਕੋਲ 5। ਤੇ ਅੰਸ਼ ਭਿੰਨ ਦਾ ਆ ਗਿਆ ਹੈ 3, ਹਰ ਆ ਗਿਆ ਹੈ 5 ਤੇ ਭਿੰਨ ਬਣ ਗਈ ਸਾਡੇ ਕੋਲ x ਬਟਾ y ਬਰਾਬਰ ਹੋਏਗੀ 3/5 ਦੇ। ਨੈਕਸਟ ਹੈ ਸਾਡੇ ਕੋਲ ਕੁਐਸਚਨ, 5 ਸਾਲ ਪਹਿਲਾਂ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 3 ਗੁਣਾ ਸੀ। 10 ਸਾਲ ਬਾਅਦ ਨੂਰੀ ਦੀ ਉਮਰ ਸੋਨੂ ਦੀ ਉਮਰ ਦਾ 2 ਗੁਣਾ ਹੋ ਜਾਵੇਗੀ। ਨੂਰੀ ਅਤੇ ਸੋਨੂ ਦੀ ਉਮਰ ਕਿੰਨੀ ਹੈ? ਸਾਹਮਣੇ ਇਸ ਦਾ ਹੱਲ ਕੀਤਾ ਗਿਆ ਹੈ। ਠੀਕ ਹੈ ਜੀ। ਜੇ ਨੂਰੀ ਦੀ ਉਮਰ ਆ ਰਹੀ ਹੈ 50 ਸਾਲ ਤੇ ਸੋਨੂ ਦੀ ਉਮਰ ਹੈ 20 ਸਾਲ। ਤੁਸੀਂ ਇਸ ਦਾ ਸੋਲੂਸ਼ਨ ਦੇਖ ਸਕਦੇ ਹੋ ਇੱਥੇ।